ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਮਿਹਰ ਭਰਿਆ ਭਰਿਆ ਹੱਥ ਰੱਖਿਓ। ਲੈ ਆਟਾ ਗੁੰਨ ਲਈਏ।
ਆਵਾਂ ਮੈਂ?
ਹੂੰ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ ਹੋਰ ਕੀ ਹਾਲ ਜੀ?
ਕੀ ਕਰਨ ਦੇ?
ਕੁਛ ਨਹੀਂ ਆਟਾ ਗੁੰਨਣ ਦੀ ਆ।
ਹਾਂਜੀ, ਠੀਕ ਹੈ। ਅੱਜ ਵੇਲੇ ਨਾ ਹੀ।
ਉਹ ਫਿਰ ਵੇਲੇ ਨਾ ਉਹਨਾਂ ਨੂੰ ਪ੍ਰਾਹੁਣੇ ਆਏ ਨਾ ਉਹਨਾਂ ਨੂੰ ਭੁੱਖ ਲੱਗੀ ਆ।
ਅੱਛਾ ਠੀਕ ਹੈ।
ਬਹਿ ਜਾਓ।
ਕਿਹੜੇ ਪ੍ਰਾਹੁਣੇ ਆ ਗਏ ਆ?
ਉਹ ਵਲੈਤੇ ਵਲੈਤੀ ਤੋਂ ਆਏ ਆ ਪ੍ਰਾਹੁਣੇ।
ਵਲੈਤ ਤੋਂ?
ਪਤਾ ਇੰਗਲਿਸ਼ ਕਿੰਨੀ ਬੋਲਦੇ ਹੋ ਅੰਦਰ ਬੈਠੇ ਆਓ ਤੁਹਾਨੂੰ ਮਿਲਾਵਾਂ।
ਤੁਹਾਡੇ ਘਰ ਵਲੈਤੀ ਪ੍ਰਾਹੁਣੇ ਵੀ ਹੈਗੇ ਆ?
ਹੋਰ ਉਧਰ।
ਅੱਛਾ। ਹੈ? ਆਏ ਆ ਵਲੈਤੋਂ ਆਏ ਆ?
ਹਾਂਜੀ ਇੰਗਲਿਸ਼ ਸੁਣੀ ਇਹਨਾਂ ਦੀ ਤੁਸੀਂ?
ਇੰਗਲਿਸ਼ ਬੋਲਦੇ ਆ?
ਤੇ ਹੋਰ ਸੁਣਾਓ ਬੱਚੇ ਇੰਗਲਿਸ਼ ਸੁਣਾ ਵੀ।
ਅੰਗਰੇਜ਼ੀ ਅੰਗਰੇਜ਼ੀ don't might no matter
ਕਿੱਡੀ ਸੋਹਣੀ ਅੰਗਰੇਜ਼ੀ ਬੋਲਦੇ ਆ। ਕਿੱਡੀ ਸੋਹਣੀ ਅੰਗਰੇਜ਼ੀ।
ਭੈਣ ਜੀ
ਉਹ ਕੁੜੀ ਦੀ ਇੰਗਲਿਸ਼ ਸੁਣੋ ਤੁਸੀਂ।
ਅੱਛਾ।
ਭੈਣ ਜੀ ਆ ਸੁਰਨ ਹੋਵੇ
ਅੱਛਾ।
ਉਹ ਇੰਗਲਿਸ਼ ਸੁਣੋ ਕੁੜੀ ਦੀ ਵੀ ਤੁਸੀਂ।
ਅੱਛਾ ਹਾਂਜੀ ਪੁੱਤ ਜੀ ਤੁਸੀਂ ਵੀ ਅੰਗਰੇਜ਼ੀ ਬੋਲ ਲੈਂਦੇ ਜੇ?
ਹਾਂਜੀ ਸਾ
ਹਾਂਜੀ ਸਤਿ ਸ੍ਰੀ ਅਕਾਲ ਅੱਛਾ ਬੜੀ ਅੰਗਰੇਜ਼ੀ ਬੋਲਦੇ ਭੈਣਾ ਮੈਂ ਤੇ ਪਹਿਲੀ ਵਾਰੀ ਵੇਖੀ।
ਲੈ।
ਭੈਣ ਜੀ ਅਜੇ ਤੁਸੀਂ ਸਾਡੀ ਇੰਗਲਿਸ਼ ਸੁਣੀ ਕਿੱਥੇ ਐ?
ਅਰੇ ਤੁਸੀਂ
ਅੱਛਾ ਹੋਰ ਵੀ ਅੰਗਰੇਜ਼ੀ ਆਉਂਦੀ ਆ ਤੁਹਾਨੂੰ?
ਭੈਣ ਜੀ ਕਿਉਂ ਨਹੀਂ ਸੁਣਾਈਏ ਫਿਰ ਜੇ ਕਹਿੰਦੇ ਜੇ ਤੇ। English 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 ਹਾਂ।
ਬੜੀ ਅੰਗਰੇਜ਼ੀ ਬੋਲਦੇ ਆ ਤੁਹਾਡੇ ਪ੍ਰਾਹੁਣੇ ਭੈਣ ਜੀ। ਬੜੀ ਅੰਗਰੇਜ਼ੀ ਬੋਲਦੇ ਤੁਹਾਡੇ ਪ੍ਰਾਹੁਣੇ। ਸਾਨੂੰ ਤਾਂ ਸਮਝ ਨਹੀਂ ਆਉਂਦੀ ਕੀ ਅੰਗਰੇਜ਼ੀ ਅੰਗਰੇਜ਼ੀ ਕਰੀ ਜਾਂਦੇ ਏ।
ਬਾਹਰ ਤੁਸੀਂ ਬਹਿ ਕੇ ਅੰਗਰੇਜ਼ੀ ਸੁਣੀ ਜਾਓ ਤੇ ਮੈਂ ਥੋੜਾ ਜਿਹਾ ਬਾਹਰ ਜਾ ਕੇ ਆਟਾ ਗੁੰਨ ਲਾਂ ਮੁੱਕੀਆਂ ਦੇਣਾ।
ਚਲੋ ਠੀਕ ਹੈ ਘਰ ਆਪਣਾ ਕੰਮ।
ਹਾਂਜੀ।
ਲੈ ਭੈਣ ਜੀ ਤੁਹਾਡੀ ਅੰਗਰੇਜ਼ੀ ਦੀ ਆਵਾਜ਼ ਤੇ ਬਾਹਰ ਤੱਕ ਜਾਣ ਦੀ ਕਿਹੜੇ ਪਰੌਣੇ ਆਏ ਆ?
ਉਹ ਪੈ
ਭੈਣਾ ਵਲੈਤੋਂ ਆਏ ਇਹਨਾਂ ਦੇ ਪ੍ਰਾਹੁਣੇ ਵੇਖ ਕਿੰਨੀ ਅੰਗਰੇਜ਼ੀ ਬੋਲਦੇ ਆ।
ਹੋ ਹਾਏ ਨੀ ਹੋ ਹਾਏ ਨੀ ਚਬੜ ਚਬੜ ਕਰੀ ਜਾਂਦੇ ਆ। ਚੱਲ ਮੈਂ ਭੈਣਾ ਜਾਨੀ ਆ ਮੈਨੂੰ ਘਰੋਂ ਝਿੜਕਾਂ ਪੈ ਜਾਣੀਆਂ ਈ।
ਚਲੋ ਠੀਕ ਹੈ ਜੀ।
ਮੈਨੂੰ ਪਤਾ ਆਇਆ ਵਾ
ਚੁੱਪ ਕਰ ਜਾ।
ਮੈਂ ਮੈਨੂੰ ਕਾ ਮੈਂ ਚੱਲਾਂ।
ਕੀ ਬੋਲਦੇ ਹੋ
ਓਲੇ ਹੋ ਕੇ ਮਾਰੀ ਹੋਈ ਜੇ।
ਠੀਕ ਹੈ।
ਓਲੇ ਹੋ ਕੇ।
ਠੀਕ ਆ।
ਆਹੋ ਵਿੱਚ।
छे क्या खा दिया तुमने?
मुझे आया था।
छी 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 छी।
ਜੇ ਜੇ ਜੇ।
ਠੀਕ ਠੀਕ ਭੈਣਾ ਪਾ ਤੁਹਾਡੇ ਪ੍ਰਾਹੁਣੇ ਤੇ ਪੱਦ ਵੀ ਵਲੈਤੀ ਤਰੀਕੇ ਨਾਲ ਹੀ ਮਾਰਦੇ ਆ। ਇੰਨਾ ਗੰਦਾ ਪੱਦ। ਤੇ ਆਓ ਜਰਾ।
ਸੂਟ ਵੇਖੋ।
ਜੀ ਤੁਹਾਡੇ ਪ੍ਰਾਹੁਣੇ ਤੇ ਪੱਦ ਵੀ ਵਲੈਤੀ ਤਰੀਕੇ ਨਾਲ ਹੀ ਮਾਰਦੇ ਆ।
ਤੇ ਹੋਰ ਹਜੇ ਕਿੱਥੇ ਤੂੰ ਇਹਦਾ ਇੰਨਾ ਟ੍ਰੈਂਡਿੰਗ ਨਹੀਂ ਦੇਖਿਆ।
ਇੰਨਾ ਹੀ ਬੜਾ ਭੈਣ ਜੀ ਜੇ ਅਸੀਂ ਤਾਂ ਖੁੱਲੇ ਆਮ ਸਭ ਕੁਝ ਕਰਦੇ ਆ ਪੰਜਾਬੀ ਵਿੱਚ ਹੀ ਸਭ ਕੁਝ।
ਇਹਨਾਂ ਟ੍ਰੈਂਡ ਵੇਖੋ ਤੁਸੀਂ ਐਨਕ ਵੇਖੋ ਟੋਪੀ ਦੇਖੋ ਉਹਦਾ ਪਰਨਾ ਦੇਖੋ ਅਮਲੀ ਜੇ ਦਾ।
ਟੋਪੀ ਇਹਨਾਂ ਪੁੱਠੀ ਪਾਈ ਆ ਐਨਕ ਵੀ ਪੁੱਠੀ ਲਾਈ ਆ।
ਸਾਡਾ ਜ਼ਮਾਨਾ ਵਾ ਨਾ।
ਹਜੇ ਹਜੇ ਤੁਸੀਂ ਟ੍ਰੈਂਡ ਦੇਖਿਆ ਕਿੱਥੇ ਆ ਤੁਸੀਂ ਤਾਂ ਪੇਂਡੂ ਵਿੱਚ ਰਹਿਣ ਵਾਲੇ ਜੇ ਵਲਾਇਤ ਵਿੱਚ ਰਹਿੰਦੇ ਹੁਣ ਤਾਂ ਤੁਹਾਨੂੰ ਪਤਾ ਹੋਵੇ ਉਧਰ ਤਾਂ ਸਭ ਕੁਝ ਏਦਾਂ ਹੀ ਚੱਲਦਾ ਹੈ।
ਪੁੱਠੀਆਂ ਚੀਜ਼ਾਂ ਲਾਉਂਦੇ ਪਾਉਂਦੇ ਉਧਰ।
ਹੋਰ ਟ੍ਰੈਂਡ ਹੈ ਭੈਣ ਉਧਰ ਤੈਨੂੰ ਕੀ ਪਤਾ ਦੱਸ।
ਇਹ ਜੰਮੇ ਤੇ ਸਿੱਧੇ ਕਿ ਪੁੱਠੇ ਜੰਮੇ ਸੀ ਉਧਰ ਵੀ?
ਇਹ ਮਿਕਸ ਜੰਮੇ ਸੀ ਇਹਨਾਂ ਦਾ ਨਹੀਂ ਕੋਈ ਪਤਾ ਲ- ਲੱਤਾਂ ਥਾਣ ਦੇ ਸਿਰ ਥੱਲੇ।
ਇਹਦਾ ਬਹਾਨਾ ਇਹਨਾਂ ਨੇ ਰੱਜ ਕੇ ਜਲੀਲ ਦੀ ਕਰਨੀ
ਅੱਛਾ ਜੀ ਏਦਾਂ ਹੀ ਏਦਾਂ ਉਧਰ ਹੁੰਦਾ ਹੈ। ਸਾਡੇ ਪੰਜਾਬੀ ਲੋਕ ਸਭ ਕੁਝ ਸਿੱਧਾ ਹੀ ਹੁੰਦਾ ਸ਼ਰੇਆਮ ਹੀ ਹੁੰਦਾ ਆ।
ਤੇ ਹੋਰ ਤੇ ਹੋਰ।
ਬਾਹਰ ਕਰੋ। ਭੈਣ ਜੀ ਅਸੀਂ ਇੰਨੀਆਂ ਇਹਨਾਂ ਬਾਰੇ ਗੱਲਾਂ ਕਰਨ ਦਏ ਆ ਇਹਨਾਂ ਨੂੰ ਕਿਤੇ ਸਮਝ ਤੇ ਨਹੀਂ ਲੱਗੀ ਜਾਂਦੀ ਸਾਡੀਆਂ ਗੱਲਾਂ ਬਾਰੇ।
ਨਾ ਨਾ ਇਹਨਾਂ ਨੂੰ ਕਿੱਥੇ ਸਮਝ ਲੱਗਣੀ ਆ।
ਭਾਵੇਂ ਗਾਲਾਂ ਵੀ ਕੱਢ ਲਈਏ।
ਤੇ ਹੋਰ।
ਫਿਰ ਹੈਗੇ ਤੇ ਕੁੱਤੇ ਹੀ ਆਏ।
ਵਾਕਈ ਸਹੀ ਕਿਹਾ ਜੇ।
ਕਿਤੇ ਸਾਨੂੰ ਗਾਲਾਂ ਨਹੀਂ ਕੱਢੀ ਜਾਂਦੇ ਪੰਜਾਬੀ ਚ।
ਪਤਾ ਨਹੀਂ ਭਰਾ ਕੇ ਖਰੇ ਜਾਂਦੇ ਹੈਗੇ ਨੇ। ਪੁੱਛ ਲੈਨੇ ਆ ਤੂੰ ਚੁੱਪ ਰਹਿ ਵੀਰਾ ਮੈਂ ਪੁੱਛਦੀ ਆਂ।
ਜਸ ਸਿਸਟਰ।
ਭੈਣ ਜੀ।
ਹਾਂਜੀ।
ਤੁਸੀਂ ਸਾਨੂੰ ਕਿੱਥੇ ਖਾਣਾ ਚ ਨਹੀਂ ਖੱਟੀ ਜਾਂਦੇ ਹੈਗੇ ਪੰਜਾਬੀ ਵਿੱਚ?
ਨਾ ਨਾ ਭੈਣ ਜੀ ਨਾ ਨਾ ਗਾਲਾਂ ਤੇ ਨਹੀਂ ਤੁਹਾਡੀ ਤਾਰੀਫ ਕਰਨ ਦਾ ਵੀ ਕਿੰਨੀ ਸੋਹਣੀ ਅੰਗਰੇਜ਼ੀ ਬੋਲਣ ਦਏ ਆ।
ਤੇ ਫਿਰ ਉਹ ਜਿਹੜਾ ਤੁਸੀਂ ਕਿਹਾ ਸੀ ਕੀ ਕਿਹਾ ਸੀ ਭਰਾ? ਕੁੱਤਾ ਉਹ ਕੀ ਹੰਟਾਇਆ
ਹਾਂ
ਉਹ ਉਹ ਤੇ ਸਾਡੇ ਵਿੱਚ ਜਦੋਂ ਅਸੀਂ ਜ਼ਿਆਦਾ ਕਿਸੇ ਨੂੰ ਇੱਜ਼ਤ ਦੇਣੀ ਹੋਵੇ ਨਾ ਤੇ ਫਿਰ ਅਸੀਂ ਉਹ ਵਾਲਾ ਮਤਲਬ ਯੂਜ਼ ਕਰਦੇ ਵਰਡ।
ਅੱਛਾ ਅੱਛਾ ਭਰਾ ਤੂੰ ਵੈਰੀ ਕੁੱਤਾ ਤੂੰ ਵੈਰੀ ਕੁੱਤਾ।
ਹਾਂ ਜਸ ਬ్రో ਤੂੰ ਵੀ ਵੈਰੀ ਕੁੱਤਾ ਤੂੰ ਵੀ ਵੈਰੀ ਕੁੱਤਾ।
ਆਪਾਂ ਉੱਥੇ ਜਾ ਕੇ ਏਦਾਂ ਕਹਿਣਾ ਵੈਰੀ ਵੈਰੀ ਕੁੱਤਾ ਵੈਰੀ ਵੈਰੀ ਕੁੱਤਾ।
ਗੁੱਜਾ ਵੈਰੀ ਵੈਰੀ ਗੁੱਡ
ਹਾਂ ਫਿਰ ਤੁਹਾਡੇ ਘਰ ਸਾਰੇ ਕੁੱਤੇ ਹੀ ਨੇ? ਹੈਂ ਸਾਰੇ ਕੁੱਤੇ ਨੇ ਤੁਹਾਡੇ ਘਰ ਸਾਰੇ? ਅਸੀਂ ਤਾਂ ਕੁੱਤੇ ਹੈਗੇ ਹੀ ਹੈਗੇ ਨੇ। ਤੁਹਾਡੇ ਘਰ ਸਾਰੇ ਕੁੱਤੇ ਨੇ?
ਹਾਂ ਭੈਣ ਜੀ ਇਹ ਮੈਂ ਤੇ ਚੱਲੀ ਐ ਤੇ ਬੜੀ ਅੰਗਰੇਜ਼ੀ ਬੋਲਣ ਦੇ ਮੈਂ ਤੇ ਚੱਲੀ ਆਂ ਆਪਣੇ ਘਰ ਮੇਰੇ ਤੇ ਸਬਜ਼ੀ ਥੱਲੇ ਲੱਗ ਨਾ ਨਾ ਭੈਣ
ਭੈਣ ਜੀ ਭੈਣ ਜੀ ਭੈਣ ਜੀ ਭੈਣ ਜੀ
ਇੰਗਲਿਸ਼ ਤੇ ਸੁਣ ਲਾ ਉਹਨਾਂ ਦੀ ਆ ਜਾਓ ਨਾ ਆ ਜਾਓ ਰੁਕ ਜਾਓ।
ਮੇਰੀ ਸਬਜ਼ੀ ਥੱਲੇ ਲੱਗ ਨਾ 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 ਨਾ।
ਹਾਂ ਹਾਂ ਤੁਹਾਡੀ ਅੰਗਰੇਜ਼ੀ ਸੁਣ ਕੇ ਉਹਦੇ ਚੱਲ ਗਏ।
ਨੀ ਭੈਣ ਜੀ ਉਹਨਾਂ ਘਰੇ ਤਾਂ ਸਾਰੇ ਕੁੱਤੇ ਨੇ ਮਤਲਬ ਕਿ ਸਾਰੇ ਇੱਜ਼ਤਦਾਰ ਲੋਕ ਨੇ। ਤੁਹਾਡੇ ਘਰੇ ਵੀ ਸਾਰੇ ਕੁੱਤੇ ਨੇ?
ਨਾ ਬੈਡ ਵਰਡ ਹੁੰਦਾ ਆ।
ਹਾਂ ਹਾਂ ਇਹਦਾ ਮਤਲਬ ਤੁਸੀਂ ਸਾਨੂੰ ਕੁੱਤੇ ਕਿਹਾ ਨੇ?
ਹਾਂਜੀ
ਕਾਫੀ
ਤੁਸੀਂ ਸਾਨੂੰ ਬੈਡ ਵਰਡ ਬੋਲੇ ਨੇ ਸਾਨੂੰ। ਅਸੀਂ ਨੂੰ ਰਹਿਣਾ। ਚੱਲ ਭਰਾ।
ਰੋ ਰੋਟੀ ਤਾਂ ਖਾ ਕੇ ਜਾਇਓ ਰੁਕ
ਚੱਲ
ਇਹ ਤੇਰੀ ਰੋਟੀ
ਨਹੀਂ
ਜਾ ਰੁਕ ਜਾ ਰੁਕ
ਦੀ ਐਸੀ
ਅਸੀਂ ਨਹੀਂ ਖਾਣੀ
ਜਾ
ਤੈਸੀ।
ਰੋਟੀ।
ਉਹ ਰੁਕ ਜਾ ਰੁਕ ਜਾ ਨਹੀਂ ਤੇ ਨਾ ਸਹੀ।
ਜਾਓ ਪਰਾਂ। ਹਾਂ, ਮੈਂ ਤਾਂ ਰੋਟੀ ਪਕਾ ਕੇ ਖਾਵਾਂ। ਜਾਓ ਰੋਟੀ ਕੱਲ ਮਿਲਾਂਗੇ ਰੋਟੀ ਖਾਣ ਤੋਂ ਬਾਅਦ। ਬਾਏ ਜੀ।
Second video.
ਸੈਕਿੰਡ ਵੀਡੀਓ 'ਚ।